ਨੇ। ਮਾਨ ਸਾਹਿਬ, ਕਿੰਨਾ ਕੁ ਹੁੰਗਾਰਾ ਜਿਹੜਾ ਤਰਨਤਾਰਨ ਦੇ ਵਿੱਚ ਆਮ ਆਦਮੀ Party ਨੂੰ ਮਿਲ ਰਿਹਾ?
ਜਿੱਤ ਯਕੀਨੀ ਹੈ, ਐਲਾਨ ਹੋਣਾ ਬਾਕੀ ਹੈ ਜੀ, ਕਿਉਂਕਿ ਹਰਮੀਤ ਸੰਧੂ ਸਾਹਿਬ ਜਿੱਥੇ ਤਿੰਨ ਵਾਰ ਪਹਿਲਾਂ MLA ਰਹੇ ਆ ਔਰ ਹੁਣ ਆਮ ਆਦਮੀ Party ਵੱਲੋਂ ਉਮੀਦਵਾਰ ਨੇ, ਉਹਨਾਂ ਦੀ ਛਵੀ ਬਹੁਤ ਸ਼ਾਨਦਾਰ ਹੈ ਜੀ। ਪੰਜਾਬ ਦੇ ਉੱਪਰ ਜਿੰਨਾ ਕਰਜ਼ਾ ਚੜ੍ਹਿਆ ਕਿ ਪੰਜਾਬ ਕਿਵੇਂ ਡਿਵੈਲਪਮੈਂਟ ਜਿਹੜਾ ਉਹਦੇ ਵਿੱਚ ਫਿਰ ਵੀ ਪਛੜ ਗਿਆ। ਕਰਜ਼ਾ ਵੀ ਬਹੁਤ ਜ਼ਿਆਦਾ ਚੜ੍ਹਿਆ, 4.5 ਲੱਖ ਕਰੋੜ ਦਾ ਕਰਜ਼ਾ ਵੀ ਚੜਾਈ ਬੈਠੇ ਆ, ਡਿਵੈਲਪਮੈਂਟ ਵੀ ਕੋਈ ਨਹੀਂ ਹੋਈ। ਜਿਹੜਾ ਕੰਮ ਕਰੋੜ ਰੁਪਏ 'ਚ ਹੋਣ ਵਾਲਾ ਸੀ, ਉੱਥੇ ਲੱਗਿਆ ਵੀ 10 ਕਰੋੜ ਆ ਤੇ ਹੋਇਆ ਵੀ ਕੁਝ ਨਹੀਂ। ਇਹਦਾ ਕਾਰਨ ਕੀ ਹੈ ਜੀ? ਇਹ ਕਿਉਂ ਹੋਇਆ? ਤਾਂ ਕਿ ਪਿਛਲੀਆਂ ਸਰਕਾਰਾਂ ਤਾਂ ਸਿਰਫ ਆਪਣੀ ਹੋਂਦ ਬਚਾਉਣ ਦੀ ਗੱਲ ਕਰਦੀਆਂ ਨੇ, ਚਾਹੇ ਉਹ ਕਾਂਗਰਸ ਆ, ਚਾਹੇ ਅਕਾਲੀ ਦਲ ਆ, ਹਰ ਬੰਦਾ ਆਪਦੀ ਆਪਦੀ ਕੁਰਸੀ ਬਚਾਉਣ ਦੇ ਚੱਕਰ 'ਚ ਆ, ਉਹਨਾਂ ਨੂੰ ਪੰਜਾਬ ਤੋਂ ਕੁਝ ਨਹੀਂ ਲੈਣਾ। ਪਹਿਲਾਂ ਕਾਂਗਰਸ ਰਹੇ, ਇੱਧਰ ਕੁਝ ਨਹੀਂ ਬਣਿਆ, ਫਿਰ BJP 'ਚ ਜਾ ਵੜੇ, ਇੱਧਰ ਨਹੀਂ ਕੁਝ ਬਣਿਆ, ਫਿਰ ਅਕਾਲੀ ਦਲ 'ਚ ਆ ਗਏ। ਉਹਨਾਂ ਨੂੰ ਇਹ ਲੱਗਦਾ ਵੀ ਜਿੱਧਰ ਮਾਹੌਲ ਜਾਂ ਠੀਕ ਲੱਗਦਾ ਉੱਧਰ ਹੀ ਹੋ ਤੁਰੋ। ਮੈਨੂੰ ਕੋਈ ਭਾਈ ਸਾਹਿਬ ਦੱਸਦੇ ਸੀ, ਕਹਿੰਦੇ ਵੀ ਸਾਨੂੰ ਇੱਕ ਫੋਨ ਆਇਆ, ਨਹੀਂ ਫੋਨ ਆਇਆ ਤੇ ਹਾਲ ਚਾਲ ਪੁੱਛਣ ਲੱਗ ਗਏ। ਉਹ ਕਹਿੰਦੇ ਜੀ ਤੁਸੀਂ ਕਿਹੜੀ Party ਨਾਲ ਸੰਬੰਧ ਰੱਖਦੇ ਹੋ? ਉਹ ਕਹਿੰਦੇ ਜੀ ਅਕਾਲੀ ਦਲ ਨਾਲ। ਕਹਿੰਦੇ ਵੀ ਫਿਰ ਅਕਾਲੀ ਦਲ ਨੂੰ ਵੋਟ ਪਾਓਗੇ? ਕਹਿੰਦੇ ਨਾ, ਸੰਬੰਧ ਅਕਾਲੀ ਦਲ ਨਾਲ ਰੱਖਦੇ ਹਾਂ ਪਰ ਵੋਟ ਅਕਾਲੀ ਦਲ ਨੂੰ ਨਹੀਂ ਪਾਉਣੀ। ਫਿਰ ਕਹਿੰਦੇ ਕਿਹਨੂੰ ਪਾਓਗੇ? ਕਹਿੰਦੇ ਅਸੀਂ ਵੋਟ ਪਾਵਾਂਗੇ ਜੀ ਹਰਮੀਤ ਸੰਧੂ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਤਰਨਤਾਰਨ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਹਰ Party ਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਕਿ ਉਹਨਾਂ ਦੇ ਕੈਂਡੀਡੇਟ ਦੀ, ਉਹਨਾਂ ਦੇ ਉਮੀਦਵਾਰ ਦੀ ਜਿੱਤ ਹੋਵੇ। ਤਾਂ ਇੱਥੇ ਸੱਤਾਧਾਰੀ Party Punjab ਦੀ ਆਮ ਆਦਮੀ Party, ਉਹਨਾਂ ਦੇ ਵੱਲੋਂ ਹਰਮੀਤ ਸਿੰਘ ਸੰਧੂ, ਜਿਹੜੇ ਪਹਿਲਾਂ ਇੱਥੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਤੇ ਆਪਣੀ ਕਿਸਮਤ ਅਜਮਾਈ ਗਈ ਆ, ਉਹਨਾਂ ਤੇ ਜਿਹੜਾ ਆਪਣਾ ਇੱਕ ਕਹਿ ਦਈਏ ਕਿ ਪੱਤਾ ਖੇਡਿਆ ਗਿਆ। ਸਾਡੇ ਨਾਲ ਨਾਭਾ ਤੋਂ MLA DEV Maan ਸਾਹਿਬ ਮੌਜੂਦ ਨੇ। ਮਾਨ ਸਾਹਿਬ, ਕਿੰਨਾ ਕੁ ਹੁੰਗਾਰਾ ਜਿਹੜਾ ਤਰਨਤਾਰਨ ਦੇ ਵਿੱਚ ਆਮ ਆਦਮੀ Party ਨੂੰ ਮਿਲ ਰਿਹਾ?
ਬਹੁਤ ਹੀ ਜ਼ਬਰਦਸਤ, ਬੜਾ ਹੀ ਸ਼ਾਨਦਾਰ ਔਰ ਜਿੱਤ ਯਕੀਨੀ ਹੈ, ਐਲਾਨ ਹੋਣਾ ਬਾਕੀ ਹੈ ਜੀ, ਕਿਉਂਕਿ ਹਰਮੀਤ ਸੰਧੂ ਸਾਹਿਬ ਜਿੱਥੇ ਤਿੰਨ ਵਾਰ ਪਹਿਲਾਂ MLA ਰਹੇ ਆ ਔਰ ਹੁਣ ਆਮ ਆਦਮੀ Party ਵੱਲੋਂ ਉਮੀਦਵਾਰ ਨੇ, ਉਹਨਾਂ ਦੀ ਛਵੀ ਬਹੁਤ ਸ਼ਾਨਦਾਰ ਹੈ ਜੀ। ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਪਿਛਲੇ 3.5 ਪੌਣੇ 4 ਸਾਲਾਂ ਦੇ ਵਿੱਚ ਆਮ ਆਦਮੀ Party ਵੱਲੋਂ ਜਿਹੜੇ ਇਤਿਹਾਸਕ ਕੰਮ ਕੀਤੇ ਗਏ ਆ ਪੰਜਾਬ ਦੇ ਵਿੱਚ, ਤੇ ਉਹ ਮੂੰਹੋਂ ਬੋਲਦੇ ਨੇ ਜੀ। ਚਾਹੇ 600 ਯੂਨਿਟ ਬਿਜਲੀ ਦੀ ਗੱਲ ਕਰ ਲਓ, ਚਾਹੇ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਕਰ ਲਓ, ਕਿਸਾਨਾਂ ਦੇ ਖੇਤਾਂ ਤੱਕ ਨਿਰਵਿਘਨ ਬਿਜਲੀ। ਪਹਿਲਾਂ ਹੁੰਦਾ ਸੀ ਰਾਤ ਨੂੰ ਬਿਜਲੀ ਆਉਂਦੀ ਸੀ, ਦਿਨੇ ਨਹੀਂ ਆਉਂਦੀ ਸੀ, ਹੁਣ 24 ਘੰਟੇ ਜਦੋਂ ਮਰਜ਼ੀ ਜਾਓ ਬਟਨ ਦੱਬੋ। ਸੜਕਾਂ ਦੇ ਉੱਪਰ STP ਗੱਡੀਆਂ ਜਿਹੜੀਆਂ ਨੇ, ਸੇਫਟੀ ਗੱਡੀਆਂ, ਉਹ ਖੜੀਆਂ ਕਰ ਦਿੱਤੀਆਂ ਗਈਆਂ ਨੇ। ਨੌਕਰੀਆਂ ਲਗਾਤਾਰ ਸਰਕਾਰੀ ਮਿਲ ਰਹੀਆਂ ਨੇ ਤੇ ਭ੍ਰਿਸ਼ਟਾਚਾਰ ਦੇ ਵਿੱਚ ਵੱਡੀ ਕਮੀ ਆਈ ਹੈ ਔਰ ਨਸ਼ਾ ਮੁਕਤ ਪੰਜਾਬ ਕਰਨ ਨੂੰ ਲੈ ਕੇ ਸਰਕਾਰ ਬਹੁਤ ਸੰਜੀਦਾ ਤਰੀਕੇ ਨਾਲ ਕੰਮ ਕਰ ਰਹੀ ਹੈ, ਜਿਹਦੇ ਵਿੱਚ ਵੱਡੀ ਸਫਲਤਾ ਜਿਹੜੀ ਹੈ ਉਹ ਮਿਲੀ ਹੈ। ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੁਣ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਆਮ ਆਦਮੀ Party ਨੂੰ ਕਿਉਂ ਚੁਣਿਆ ਜਾਵੇ, ਇਹ ਸਵਾਲ ਆਉਂਦਾ ਜੀ।
ਹਰ ਪਾਰਟੀ ਨੂੰ ਆਪਣੀ ਇਲੈਕਸ਼ਨ ਲੜਨ ਦਾ ਅਧਿਕਾਰ ਹੈ, ਹਰ ਕੋਈ ਲੜ ਸਕਦਾ ਜੀ, ਪਰ ਲੋਕ ਇਸ ਗੱਲੋਂ ਸਿਆਣੇ ਆ ਕਿ ਆਮ ਆਦਮੀ ਪਾਰਟੀ ਜੇ 3.5 3.75 ਸਾਲਾਂ ਦੇ ਵਿੱਚ ਇਤਿਹਾਸਕ ਕੰਮ ਕਰ ਸਕਦੀ ਆ, ਤਾਂ ਫਿਰ ਅਸੀਂ ਆਪਣਾ ਹਲਕਾ ਤਰਨਤਾਰਨ ਕਿਸੇ ਹੋਰ ਪਾਰਟੀ ਨੂੰ ਜਾਂ ਕਿਸੇ ਹੋਰ ਵਿਅਕਤੀ ਵਿਸ਼ੇਸ਼ ਨੂੰ ਦੇ ਕੇ ਅਸੀਂ ਆਪਣੇ ਕੰਮ ਜਿਹੜੇ ਆ ਕਿਉਂ ਰੁਕਵਾਉਣੇ ਆ ਜੀ? ਕਿਉਂਕਿ ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ। ਆਮ ਆਦਮੀ ਪਾਰਟੀ ਦੀ ਇੱਕ ਸੀਟ ਜਿਹੜੀ ਹੈ, ਇਸ ਤੋਂ ਪਹਿਲਾਂ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਡਾਕਟਰ ਵੀ ਸੀਗੇ ਔਰ ਬਹੁਤ ਅੱਛੇ ਉਮੀਦਵਾਰ ਵੀ ਸੀਗੇ, ਬੜੀ ਉਹਨਾਂ ਦੀ ਅੱਛੀ ਸਾਫ਼ ਛਵੀ ਸੀਗੀ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀਗਾ, ਉਹ ਜਿਹੜੇ ਸੰਸਾਰ ਤੋਂ ਚਲੇ ਗਏ ਕਿਸੇ ਬਿਮਾਰੀ ਕਰਕੇ, ਇਸ ਕਰਕੇ ਉਪ ਚੋਣ ਹੋ ਰਹੀ ਹੈ। ਬੇਸਿਕਲੀ ਸੀਟ ਤਾਂ ਆਮ ਆਦਮੀ ਪਾਰਟੀ ਦੀ ਹੈ ਜੀ, ਔਰ ਲੋਕਾਂ ਨੂੰ ਵੀ ਇਸ ਗੱਲ ਦਾ ਪਤਾ ਕਿ ਅਸੀਂ ਜੇ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ ਤਾਂ ਸਾਡੇ ਕੰਮ ਜਿਹੜੇ ਆ ਉਹ ਤਾਂ ਹੋਣਗੇ, ਅਦਰਵਾਈਜ਼ ਜੇ ਕੋਈ ਹੋਰ ਪਾਰਟੀ ਜਾਂ ਕੋਈ ਹੋਰ ਵਿਅਕਤੀ ਜਿੱਤ ਜਾਂਦਾ ਜੀ, ਤਾਂ ਉਹਦੇ ਵਿੱਚ ਫਿਰ ਕੱਢਣ ਪਾਉਣ ਨੂੰ ਕੁਛ ਨਹੀਂ ਜੀ। ਫਿਰ ਗਿਲੇ ਸ਼ਿਕਵੇ ਕਰਦੇ ਰਵਾਂਗੇ ਵੀ ਸਾਡੀ ਸਰਕਾਰ ਹੈ ਨਹੀਂ, ਸਾਡੀ ਸੁਣਵਾਈ ਹੈ ਨਹੀਂ। ਜਿਵੇਂ ਪਹਿਲਾਂ ਜਿਹੜੀਆਂ ਨੇ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਹੁਣ ਕਾਂਗਰਸ ਵੱਲੋਂ ਜਾਂ ਕਿਤੇ ਹੋਰ ਕੋਈ ਆਜ਼ਾਦ ਜਿੱਤੇ ਹੋਏ ਉਮੀਦਵਾਰ ਨੇ ਜੀ, ਉਹ ਹੁਣ ਇਸੇ ਗੱਲ ਦਾ ਸ਼ਿਕਵਾ ਕਰਦੇ ਰਹਿੰਦੇ ਵੀ ਸਾਡੇ ਕੋਲੇ ਜੀ ਫੰਡਾਂ ਦੀ ਕਮੀ ਹੈ ਜੀ, ਅਸੀਂ ਇੱਦਾਂ ਨਹੀਂ ਕਰ ਸਕਦੇ, ਅਸੀਂ ਉੱਦਾਂ ਨਹੀਂ ਕਰ ਸਕਦੇ। ਇਸ ਕਰਕੇ ਸਰਕਾਰ ਜਿਹੜੀ ਆ ਨਾ, ਕਿਉਂਕਿ ਜਿਹੜਾ ਫਤਵਾ, ਖਲਕਤ ਦੀ ਆਵਾਜ਼ ਪ੍ਰਮਾਤਮਾ ਦੀ ਆਵਾਜ਼ ਹੁੰਦੀ ਹੈ। 2022 ਦੇ ਵਿੱਚ ਜਿਹੜੀ ਲੋਕਾਂ ਦੀ ਆਵਾਜ਼ ਹੈ ਉਹ ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਨੂੰ 5 ਸਾਲ ਮਿਲੇ ਆ, 5 ਸਾਲ ਬਾਅਦ ਅਸੀਂ ਆਪਣਾ ਰਿਪੋਰਟ ਕਾਰਡ ਰੱਖਾਂਗੇ ਔਰ ਬਾਕੀ ਸਾਰੀਆਂ ਪਾਰਟੀਆਂ ਆਪਦਾ ਰਿਪੋਰਟ ਕਾਰਡ ਰੱਖਣਗੀਆਂ। ਤੇ ਅਸੀਂ ਜਿਹੜਾ ਹੁਣ ਤੱਕ ਦਾ ਰਿਪੋਰਟ ਕਾਰਡ ਆ ਉਹਦੇ ਬਿਹਾਫ ਤੇ ਗੱਲ ਕਹਿ ਰਹੇ ਹਾਂ ਕਿ ਪਿਛਲੇ 70 ਸਾਲਾਂ ਦੇ ਵਿੱਚ ਜਿੰਨਾ ਕੰਮ ਆਮ ਆਦਮੀ ਪਾਰਟੀ ਨੇ, Bhagwant Mann ਦੀ ਸਰਕਾਰ ਨੇ ਕੀਤਾ, ਸ਼ਾਇਦ ਹੀ ਕਿਸੇ ਨੇ ਕੀਤਾ ਹੋਵੇ। ਪਿਛਲੀਆਂ, ਮੈਂ PhD ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਮੇਰਾ ਵਿਸ਼ਾ ਵੀ ਇਹੀ ਹੈ ਕਿ ਪੰਜਾਬ ਦੇ ਉੱਪਰ ਜਿੰਨਾ ਕਰਜ਼ਾ ਚੜ੍ਹਿਆ, ਕਿ ਪੰਜਾਬ ਕਿਵੇਂ ਡਿਵੈਲਪਮੈਂਟ ਜਿਹੜਾ ਉਹਦੇ ਵਿੱਚ ਫਿਰ ਵੀ ਪਛੜ ਗਿਆ। ਕਰਜ਼ਾ ਵੀ ਬਹੁਤ ਜ਼ਿਆਦਾ ਚੜ੍ਹਿਆ, 4.5 ਲੱਖ ਕਰੋੜ ਦਾ ਕਰਜ਼ਾ ਵੀ ਚੜ੍ਹਾਈ ਬੈਠੇ ਹਾਂ, ਡਿਵੈਲਪਮੈਂਟ ਵੀ ਕੋਈ ਨਹੀਂ ਹੋਈ। ਜਿਹੜਾ ਕੰਮ ਕਰੋੜ ਰੁਪਏ 'ਚ ਹੋਣ ਵਾਲਾ ਸੀ ਉੱਥੇ ਲੱਗਿਆ ਵੀ 10 ਕਰੋੜ ਆ ਤੇ ਹੋਇਆ ਵੀ ਕੁਛ ਨਹੀਂ। ਇਹਦਾ ਕਾਰਨ ਕੀ ਹੈ ਜੀ? ਇਹ ਕਿਉਂ ਹੋਇਆ ਇੱਦਾਂ ਕਿ ਬਿਨਾਂ ਕਰਜ਼ਾ ਲਿਆ ਕੋਈ ਸਟੇਟ ਨੂੰ ਆਪਾਂ ਸਟੈਬਲਿਸ਼ ਕਰ ਸਕਦੇ ਹਾਂ, ਆਪਣੇ ਪੈਰਾਂ ਤੇ ਖੜ੍ਹਾ ਕਰ ਸਕਦੇ ਹਾਂ? ਇਹਦੇ ਉੱਪਰ ਮੈਂ ਰਿਸਰਚ ਕਰ ਰਿਹਾ ਜੀ। ਤੇ ਇਸ ਕਰਕੇ ਜਾਣਨਾ ਵੀ ਜ਼ਰੂਰੀ ਹੈ ਕਿ ਪਿਛਲੀਆਂ ਸਰਕਾਰਾਂ ਤਾਂ ਸਿਰਫ ਆਪਣੀ ਹੋਂਦ ਬਚਾਉਣ ਦੀ ਗੱਲ ਕਰਦੀਆਂ ਨੇ, ਚਾਹੇ ਉਹ ਕਾਂਗਰਸ ਆ ਚਾਹੇ ਅਕਾਲੀ ਦਲ ਆ, ਹਰ ਬੰਦਾ ਆਪਦੀ ਆਪਦੀ ਕੁਰਸੀ ਬਚਾਉਣ ਦੇ ਚੱਕਰ 'ਚ ਹੈ। ਉਹਨਾਂ ਨੂੰ ਪੰਜਾਬ ਤੋਂ ਕੁਛ ਨਹੀਂ ਲੈਣਾ। ਉਹਨਾਂ ਦੇਖਿਆ ਜਿਵੇਂ ਪਹਿਲਾਂ ਕਾਂਗਰਸ ਰਹੇ, ਇੱਧਰ ਕੁਛ ਨਹੀਂ ਬਣਿਆ, ਫਿਰ BJP 'ਚ ਜਾ ਵੜੇ, ਇੱਧਰ ਨਹੀਂ ਕੁਛ ਬਣਿਆ, ਫਿਰ ਅਕਾਲੀ ਦਲ 'ਚ ਆ ਗਏ। ਉਹਨਾਂ ਨੂੰ ਇਹ ਲੱਗਦਾ ਵੀ ਜਿੱਧਰ ਮਾਹੌਲ ਜਾਂ ਠੀਕ ਲੱਗਦਾ ਉੱਧਰ ਹੀ ਹੋ ਤੁਰੋ। ਉਹਨਾਂ ਨੂੰ ਆਪਣੀ ਕੁਰਸੀ ਦੀ ਪਈ ਹੈ ਜੀ, ਉਹਨਾਂ ਨੂੰ ਪੰਜਾਬ ਤੋਂ ਕੀ ਲੈਣਾ ਜੀ? ਨਾਲੇ ਪਹਿਲਾਂ ਜਿਹੜੀਆਂ ਪਾਰਟੀਆਂ, ਚਾਹੇ ਅਕਾਲੀ ਦਲ ਆ ਚਾਹੇ ਕਾਂਗਰਸ ਆ ਜਾਂ BJP ਹੈ, ਆਲਰੇਡੀ ਪਾਰਟੀਆਂ ਨੂੰ ਹੰਢਾ ਚੁੱਕੇ ਆਪਾਂ ਦੇਖ ਚੁੱਕੇ ਹਾਂ ਜੀ। ਜਦੋਂ ਸਾਰਾ ਕੁਝ ਆਪਾਂ ਦੇਖ ਲਿਆ, ਆਪਾਂ ਹੰਢਾ ਲਿਆ, ਉਹਨਾਂ ਨੂੰ ਟਾਈਮ ਵੀ ਦੇ ਦਿੱਤਾ, 5 ਸਾਲ ਨਹੀਂ ਕਈ ਵਾਰੀ ਦੇ ਦਿੱਤਾ, ਬਾਰ-ਬਾਰ ਦੇ ਦਿੱਤਾ। ਇਕੱਲੇ ਬਾਦਲ ਸਾਹਿਬ ਵੀ 5 ਵਾਰ ਚੀਫ ਮਿਨਿਸਟਰ ਰਹਿ ਗਏ ਜੀ। ਅਗਰ ਉਸ ਤੋਂ ਬਾਵਜੂਦ ਵੀ ਉਹ ਪਾਰਟੀਆਂ ਅੱਜ ਸਰਵਾਈਵ ਨਹੀਂ ਕਰ ਸਕੀਆਂ, ਤਾਂ ਉਹ ਜਿੱਥੇ ਸਰਕਾਰਾਂ ਬਣਾਉਂਦੀਆਂ ਉੱਥੋਂ ਘੱਟ ਕੇ 2-3 ਸੀਟਾਂ ਤੇ ਆ ਗਈਆਂ। ਤਾਂ ਇੱਥੋਂ ਇਹ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਹੁਣ ਪੀੜ੍ਹੀਆਂ ਬਦਲ ਗਈਆਂ।
2000 ਤੋਂ ਬਾਅਦ ਪੈਦਾ ਹੋਇਆ ਬੱਚਾ ਅੱਜ ਵੋਟ ਪਾਉਣ ਦੇ ਕਾਬਿਲ ਹੋ ਗਿਆ, ਠੀਕ ਹੈ ਜੀ। ਜਿਹੜਾ ਬੱਚਾ ਪਹਿਲੀ ਵਾਰ ਵੋਟ ਪਾ ਰਿਹਾ, ਉਹਦੀ ਸੋਚ ਬਦਲ ਗਈ, ਉਹ ਪੜ੍ਹਿਆ ਲਿਖਿਆ। ਬੱਚੇ ਅਮਰੀਕਾ, ਕੈਨੇਡਾ ਚਲੇ ਗਏ, ਉਹਨਾਂ ਨੂੰ ਪਤਾ ਲੱਗ ਗਿਆ ਕਿ ਬਾਹਰਲੇ ਮੁਲਕਾਂ ਦਾ ਸਿਸਟਮ ਇੰਨਾ ਵਧੀਆ ਚੱਲਦਾ, ਸਾਡਾ ਕਿਉਂ ਨਹੀਂ ਚੱਲਦਾ? ਸਾਡੇ ਲੋਕਾਂ ਨੂੰ ਸਿਰਫ ਗਲੀਆਂ ਨਾਲੀਆਂ ਤੱਕ ਹੀ ਫਸਾ ਕੇ ਰੱਖਿਆ ਜਾਂਦਾ ਜੀ, ਠੀਕ ਹੈ ਜੀ। ਸਿਹਤ ਦੀ ਗੱਲ ਕੌਣ ਕਰੂ? ਸਿੱਖਿਆ ਦੀ ਗੱਲ ਕੌਣ ਕਰੂ? ਕਦੇ ਕੀਤੀ ਨਹੀਂ। ਇਹ ਪਹਿਲੀ ਵਾਰ ਹੋਇਆ ਕਿ ਇਲੈਕਸ਼ਨਾਂ ਦੇ ਵਿੱਚ ਸਿਹਤ ਤੇ ਸਿੱਖਿਆ ਦਾ ਜ਼ਿਕਰ ਹੋ ਰਿਹਾ। ਇਹ ਪਹਿਲੀ ਵਾਰੀ ਹੋ ਰਿਹਾ ਕਿ ਜਿਹੜੇ ਦੂਜੀਆਂ ਪਾਰਟੀਆਂ ਦੇ ਲੋਕ ਆ, ਉਹ ਬਾਕੀ ਗਲੀਆਂ ਨਾਲਿਆਂ ਨੂੰ ਛੱਡ ਕੇ ਹੁਣ ਸਿੱਖਿਆ ਤੇ ਜਿਹੜੀ ਆ ਸਿਹਤ ਦੀ ਗੱਲ ਕਰਦੇ ਆ। ਇਹ ਵੱਡਾ ਫਰਕ ਜਿਹੜਾ ਹੈਗਾ, ਰਾਜਨੀਤੀ ਦੇ ਵਿੱਚ ਬਹੁਤ ਵੱਡਾ ਪਰਿਵਰਤਨ ਆਇਆ। ਕਈ ਪੀੜ੍ਹੀਆਂ ਦਾ ਚੱਲਿਆ ਸਿਸਟਮ ਜਿਹੜਾ ਜੀ, ਤੁਹਾਨੂੰ ਯਾਦ ਹੋਏਗਾ 1992 ਦੇ ਵਿੱਚ ਅਕਾਲੀ ਦਲ ਨੇ ਬਾਈਕਾਟ ਕਰਤਾ ਸੀ, ਕਾਂਗਰਸ ਨੇ ਇਲੈਕਸ਼ਨ ਲੜੀ ਸੀ, ਕਿਸੇ ਨੂੰ 1000 ਵੋਟ ਪਈ, ਕਿਸੇ ਨੂੰ 1500 ਪਈ, ਕਿਸੇ ਨੂੰ 3 ਪਈ, ਕਿਸੇ ਨੂੰ 4 ਪਈ, ਉਹ MLA ਬਣ ਗਏ। ਉਹ ਉਦੋਂ ਦੇ ਕਈ ਵਾਰੀ ਜਿਸ ਹਲਕੇ ਤੋਂ ਮੈਂ ਜਿੱਤ ਕੇ ਆਇਆ, ਸਾਧੂ ਧਰਮਸੋਤ, ਉਹ 5 ਵਾਰ ਦਾ MLA ਸੀ, ਮਿਨਿਸਟਰ ਸੀ, ਤਾਂ ਉਹਨੂੰ ਮੈਂ 63,400 ਵੋਟਾਂ ਨਾਲ ਹਰਾਇਆ ਜੀ, ਠੀਕ ਹੈ ਜੀ। ਉਹ ਕੌਣ ਸੀ ਲੋਕ? ਉਹੀ ਲੋਕ ਸੀਗੇ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਪੰਜਾਬ ਦੇ ਉੱਪਰ ਰਾਜ ਕੀਤਾ, ਲਿਆਕਤ ਕੋਈ ਨਹੀਂ ਸੀ, ਪੰਜਵੀਂ ਅੱਠਵੀਂ ਫੇਲ ਸੀਗੇ, ਉਹਨਾਂ ਨੂੰ ਸਿਰਫ ਚਮਚਾਗਿਰੀ ਦੀ ਆਦਤ ਸੀ ਵੀ ਲੋਕ ਉਹਨਾਂ ਦੀ ਚਮਚਾਗਿਰੀ ਜਿਹੜੇ ਉਹਨਾਂ ਦੇ ਖੱਬੇ ਸੱਜੇ ਰਹਿੰਦੇ ਸੀਗੇ ਉਹ ਕਰਦੇ ਸੀਗੇ ਤੇ ਉਹ ਆਪ ਦਾ ਕੰਮ ਚਲਾਈ ਜਾਂਦੇ ਸੀ। ਹੁਣ ਪੋਲਿਟਿਕਸ ਦਾ ਸਿਨੈਰੀਓ ਬਦਲ ਗਿਆ, ਹੁਣ DEV Maan cycle ਤੇ ਘੁੰਮਦਾ ਜੀ, ਠੀਕ ਹੈ ਜੀ। ਹੁਣ DEV Maan ਹਰੇਕ ਦੀ ਗੱਲ ਸੁਣਦਾ ਜੀ। ਅਸੀਂ ਆਪਣਾ ਦਫ਼ਤਰ ਖੋਲ੍ਹਿਆ ਹੈ, ਹਰੇਕ ਦਾ ਅਸੀਂ ਕੰਮ ਕਰਦੇ ਹਾਂ। ਇਹ ਆਮ ਆਦਮੀ ਪਾਰਟੀ ਨੇ ਕਨਸੈਪਟ ਹੀ ਚੇਂਜ ਕਰਤਾ ਰਾਜਨੀਤੀ ਦਾ। ਇਹਦੇ ਵਿੱਚ ਸਰਮਾਏਦਾਰ ਤੇ ਫਿਜ਼ੀਕਲੀ ਜਿਹੜੇ ਫਿੱਟ ਨਹੀਂ ਹੈਗੇ ਜੀ, ਉਹ ਰਾਜਨੀਤੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਠੀਕ ਹੈ। ਉਹੀ ਕਾਮਯਾਬ ਹੋਊਗਾ ਜਿਹੜਾ ਫਿੱਟ ਆ। ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਜੀ, ਮੁੱਖ ਮੰਤਰੀ ਸਾਹਿਬ ਮੇਰਾ ਖਿਆਲ ਹੈ ਜਦੋਂ ਦੇ ਮੁੱਖ ਮੰਤਰੀ ਬਣਿਆ ਕੋਈ ਐਸਾ ਦਿਨ ਨਹੀਂ ਜਿੱਦਣ ਉਹ ਘਰੇ ਬੈਠੇ ਹੋਣ ਜੀ। ਲੋਕ ਲੋਕਾਂ ਦੇ ਵਿੱਚ ਹੁੰਦੇ ਆ ਹਰ ਰੋਜ਼। ਤੇ ਜਦੋਂ ਪਿਛਲੀ ਸਰਕਾਰ ਦੇ ਵਿੱਚ ਕੈਪਟਨ ਸਾਹਿਬ ਸੀਗੇ, ਮੇਰੇ ਖਿਆਲ ਪਟਿਆਲੇ ਉਹਨਾਂ ਦਾ ਮੋਤੀ ਮਹਿਲ ਦੇ ਵਿੱਚ ਹੀ ਪੂਰੇ 5 ਸਾਲਾਂ ਦੇ ਵਿੱਚ 3 ਜਾਂ 4 ਗੇੜੇ ਲੱਗੇ ਆ। ਇਹ ਫਰਕ ਹੈ ਬਹੁਤ ਵੱਡਾ। ਇਹ ਪੰਜਾਬ ਸਮਝ ਚੁੱਕਿਆ। ਔਰ ਪੰਜਾਬ ਜਿਹੜਾ ਹੈ ਨਾ ਹੁਣ ਪੰਜਾਬ ਹੁਣ ਉਹ ਪੰਜਾਬ ਨਹੀਂ ਰਿਹਾ ਜਿਹੜਾ ਅੱਜ ਤੋਂ 20 ਸਾਲ ਪਹਿਲਾਂ, 25 ਸਾਲ ਪਹਿਲਾਂ ਹੁੰਦਾ। ਪੰਜਾਬ ਬਦਲ ਚੁੱਕਿਆ ਜੀ। ਬਦਲ ਕਿਵੇਂ ਗਿਆ ਜੀ? ਬਦਲ ਗਿਆ ਕਿ ਸਾਡੇ ਬੱਚੇ ਬਾਹਰ ਜਾਣ ਲੱਗ ਗਏ, ਉਹਨਾਂ ਦਾ ਐਕਸਪੀਰੀਅੰਸ ਹੋ ਗਿਆ, ਉਹਨਾਂ ਨੇ ਕੈਨੇਡਾ ਦੇਖਿਆ ਕਿਵੇਂ ਸਟੈਬਲਿਸ਼ ਹੁੰਦਾ, ਅਮਰੀਕਾ ਕਿਵੇਂ ਸਟੈਬਲਿਸ਼ ਹੋ ਰਿਹਾ, ਦੁਬਈ ਕਿਵੇਂ ਸਟੈਬਲਿਸ਼ ਹੋ ਗਿਆ, ਨਿਊਜ਼ੀਲੈਂਡ, ਆਸਟ੍ਰੇਲੀਆ ਵਰਗੇ ਮੁਲਕ। ਉਹ ਪਤਾ ਲੱਗ ਗਿਆ ਉਹਨਾਂ ਨੂੰ ਇਸ ਚੀਜ਼ ਦਾ। ਜਦੋਂ ਕੋਈ ਬਾਹਰੋਂ ਆਪਾਂ ਚੀਜ਼ ਦੇਖ ਲਈ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਾਰਨ ਕੀ ਆ, ਆਪਾਂ ਕਿਉਂ ਪਿਛੜੇ ਹੋਏ ਹਾਂ। ਉਹਦਾ ਕਾਰਨ ਇੱਕੋ ਇੱਕ ਹੈ, ਨਿਚੋੜ ਇਹ ਸੀਗਾ ਕਿ ਅਕਾਲੀ ਦਲ, ਕਾਂਗਰਸ, BJP ਚ ਬਾਰ-ਬਾਰ ਜਿੱਤੇ ਹੋਏ ਬੰਦੇ ਹੀ ਬਾਰ-ਬਾਰ ਇਲੈਕਸ਼ਨ ਲੜਦੇ ਸੀ, ਠੀਕ ਹੈ ਜੀ। ਹਾਂ, ਚੰਗਾ ਬੰਦਾ ਕੋਈ ਕੰਮ ਕਰਦਾ, ਸਾਡੇ ਹਰਮੀਤ ਸੰਧੂ ਸਾਹਿਬ ਬਹੁਤ ਅੱਛਾ ਇਹਨਾਂ ਨੇ ਕੰਮ ਕੀਤਾ, ਪਾਰਟੀ ਨੇ ਸਰਵੇ ਕੀਤਾ, ਉਹਨਾਂ ਨੂੰ ਮੌਕਾ ਦਿੱਤਾ, ਉਹਨਾਂ ਨੂੰ ਮੌਕਾ ਦਿੱਤਾ ਜੀ। ਉਹਨਾਂ ਦੇ ਇੰਡੀਵਿਜੂਅਲ ਵੋਟ ਵੀ, ਮੈਨੂੰ ਕੋਈ ਭਾਈ ਸਾਹਿਬ ਦੱਸਦੇ ਸੀ, ਕਹਿੰਦੇ ਵੀ ਸਾਨੂੰ ਇੱਕ ਫੋਨ ਆਇਆ, ਨਹੀਂ ਫੋਨ ਆਇਆ ਤੇ ਹਾਲ ਚਾਲ ਪੁੱਛਣ ਲੱਗ ਗਏ। ਉਹ ਕਹਿੰਦੇ ਜੀ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ? ਉਹ ਕਹਿੰਦੇ ਜੀ ਅਕਾਲੀ ਦਲ ਨਾਲ। ਕਹਿੰਦੇ ਵੀ ਫਿਰ ਅਕਾਲੀ ਦਲ ਨੂੰ ਵੋਟ ਪਾਓਗੇ? ਕਹਿੰਦੇ ਨਾ।
ਸੰਬੰਧ ਅਕਾਲੀ ਦਲ ਨਾਲ ਰੱਖਦੇ ਹਾਂ, ਪਰ ਵੋਟ ਅਕਾਲੀ ਦਲ ਨੂੰ ਨਹੀਂ ਪਾਉਣੀ। ਫਿਰ ਕਹਿੰਦੇ ਕਿਹਨੂੰ ਪਾਓਗੇ? ਕਹਿੰਦੇ ਅਸੀਂ ਵੋਟ ਪਾਵਾਂਗੇ ਜੀ ਹਰਮੀਤ ਸੰਧੂ ਨੂੰ। ਉਹ ਕਹਿੰਦੇ ਉਹਦਾ ਕੀ ਕਾਰਨ ਹੈ? ਕਹਿੰਦੇ ਸਾਡੇ ਪਰਿਵਾਰਕ ਰਿਸ਼ਤੇ ਨੇ ਉਹਨਾਂ ਦੇ ਨਾਲ ਜੀ, ਸਾਡਾ ਬੜਾ ਲੰਮੇ ਦੇਰ ਦਾ ਵਾਹ ਵਾਸਤਾ ਉਹਨਾਂ ਦੇ ਨਾਲ, ਜਿਸ ਤਰ੍ਹਾਂ ਉਹਨਾਂ ਨੂੰ ਵੋਟ ਪਾਵਾਂਗੇ। ਸੋ ਉਹਨਾਂ ਦੀ ਆਪਣੀ ਇੰਡੀਵਿਜੂਅਲ ਵੋਟ ਵੀ ਹੈ, ਛਵੀ ਵੀ ਅੱਛੀ ਹੈ, ਉਹ ਸਾਰਾ ਕਰਕੇ ਬਾਕੀ ਜਿਹੜੀਆਂ ਪਾਰਟੀਆਂ ਨੇ ਅਨਐਕਸਪੀਰੀਅੰਸਡ, ਠੀਕ ਹੈ ਜੀ, ਔਰ ਕੋਈ ਤਜਰਬਾ ਨਹੀਂ ਹੈਗਾ। ਹਰ ਬੰਦਾ ਇਸ ਗੱਲ ਦੇ ਵਿੱਚ ਹੈ ਕਿ ਮੈਂ ਠਿੱਬੀ ਲਾਵਾਂ ਤੇ ਮੇਰਾ ਕੁਝ ਬਣੇ। ਪੰਜਾਬ ਨੇ ਬੜਾ ਸੰਤਾਪ ਭੋਗ ਲਿਆ। ਅਸੀਂ ਕਿਸੇ ਦੀਆਂ ਸਰਦਾਰੀਆਂ ਕਾਇਮ ਰੱਖਣ ਵਾਸਤੇ ਇਲੈਕਸ਼ਨ ਨਹੀਂ ਲੜਨੀਆਂ। ਅਸੀਂ ਪੰਜਾਬ ਨੂੰ ਆਪਣੇ ਪੈਰਾਂ ਤੇ, ਪੰਜਾਬ ਨੂੰ ਆਪਣੇ ਦਮ ਤੇ, ਜਿਵੇਂ ਪਹਿਲਾਂ ਡੰਕਾ ਵੱਜਦਾ ਸੀ ਪੂਰੇ ਦੇਸ਼ ਦੇ ਵਿੱਚ, ਨੰਬਰ 1 ਸੂਬਾ ਸੀ, ਉਹ ਬਣਾਉਣ ਦੀ ਲੜਾਈ ਲੜ ਰਹੇ ਹਾਂ। ਔਰ ਅਸੀਂ ਜਿਵੇਂ ਐਜੂਕੇਸ਼ਨ 'ਚ ਨੰਬਰ 1 ਹੋ ਗਏ ਹਾਂ ਪੂਰੇ ਇੰਡੀਆ 'ਚ, ਐਂ ਅਸੀਂ ਹੈਲਥ ਦੇ ਵਿੱਚ ਹੋਵਾਂਗੇ, ਐਂ ਸਾਡੀ ਇਕਨੋਮੀ ਜਿਹੜੀ ਆ ਡੇ ਬਾਏ ਡੇ ਇੰਪਰੂਵ ਹੋ ਕੇ ਅਸੀਂ ਪੂਰੇ ਦੇਸ਼ ਦੇ ਵਿੱਚ ਸਿਰ ਕੱਢ ਸੂਬਾ ਪੰਜਾਬ ਪਹਿਲਾਂ ਵੀ ਸੀਗਾ ਔਰ ਪਛੜ ਗਿਆ ਸੀ, ਅਸੀਂ ਦੁਬਾਰਾ ਫਿਰ ਬਣਾ ਰਹੇ ਹਾਂ ਜੀ।
ਪਰ ਵਿਰੋਧੀਆਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ, ਕਹਿੰਦੇ ਪਹਿਲਾਂ ਜਿਵੇਂ ਤੁਸੀਂ ਕਿਹਾ ਮੈਂ ਸਾਈਕਲ ਤੇ ਘੁੰਮਦਾ, ਉਹ ਕਹਿੰਦੇ ਪਹਿਲਾਂ ਸਾਈਕਲ ਤੇ ਘੁੰਮਣ ਵਾਲਿਆਂ ਨੂੰ ਟਿਕਟਾਂ, ਮੋਬਾਈਲ ਦੀ ਜਿਹੜੇ ਰਿਪੇਅਰ ਕਰਦੇ ਸੀ ਉਹਨਾਂ ਨੂੰ ਟਿਕਟਾਂ, ਪਰ ਕਹਿੰਦੇ ਹੁਣ ਜਦੋਂ ਜਿਮਨੀ ਚੋਣਾਂ ਦਾ ਦੌਰ ਆਇਆ, ਦੁਬਾਰਾ ਚੋਣਾਂ ਹੋਣ ਲੱਗੀਆਂ, ਡਿੰਪੀ ਢਿੱਲੋਂ ਕਹਿੰਦੇ ਉਹ ਵੀ ਅਕਾਲੀ ਦਲ ਚੋਂ ਆ ਗਏ, ਤੇ ਚੱਬੇਵਾਲ ਸਾਹਿਬ ਕਹਿੰਦੇ ਉਹ ਕਾਂਗਰਸ ਦੇ ਵਿੱਚੋਂ ਆ ਗਏ, ਹੁਣ ਹਰਮੀਤ ਸਿੰਘ ਸੰਧੂ ਨੇ ਇਹ ਅਕਾਲੀ ਦਲ ਚੋਂ ਆ ਗਏ, ਕਹਿੰਦੇ ਹੁਣ ਬਾਹਰੋਂ ਆਇਆਂ ਨੂੰ ਟਿਕਟਾਂ ਮਿਲਦੀਆਂ ਨੇ।
ਦੇਖੋ, ਅਕਾਲੀ ਦਲ ਕਾਂਗਰਸ ਦੇ ਵਿੱਚ ਹਰ ਬੰਦਾ ਮਾੜਾ ਥੋੜਾ ਜੀ, ਅੱਛੇ ਬੰਦੇ ਵੀ ਨੇ ਜੀ।
ਕਹਿੰਦੇ ਹੁਣ ਇਹਨਾਂ ਦੇ ਆਪਦੇ ਵਰਕਰ ਕਿੱਥੇ ਗਏ ਫਿਰ?
ਨਹੀਂ, ਵਰਕਰ ਤਾਂ ਹੈਗੇ ਨੇ ਜੀ, ਮੈਂ ਵੀ ਤਾਂ ਵਰਕਰ ਹੀ ਹਾਂ।
ਕਹਿੰਦੇ ਫਿਰ ਉਹਨਾਂ ਨੂੰ ਟਿਕਟਾਂ ਕਿਉਂ ਨਹੀਂ?
ਇੱਕ ਮਿੰਟ ਭਾਈ ਸਾਹਿਬ, 26 ਨਵੰਬਰ 2012 ਨੂੰ ਆਮ ਆਦਮੀ ਪਾਰਟੀ ਬਣੀ ਹੈ। ਮੈਂ ਜਨਵਰੀ 2013 ਦਾ ਆਮ ਆਦਮੀ ਪਾਰਟੀ ਦਾ ਮੈਂਬਰ ਹਾਂ ਜੀ। ਕੈਨੇਡਾ 'ਚ ਰਹਿੰਦਾ ਸੀ, PR ਮੇਰੇ ਕੋਲ ਆ। ਬਾਹਰ ਦਾ 15 ਸਾਲ ਰਹਿ ਕੇ ਮੈਨੂੰ ਲੱਗਿਆ ਕਿ ਪੰਜਾਬ ਲਈ ਕੰਮ ਕਰਨਾ ਚਾਹੀਦਾ। ਮੈਂ ਕੈਨੇਡਾ ਛੱਡ ਕੇ ਪੰਜਾਬ 'ਚ ਕੰਮ ਕਰ ਰਿਹਾ ਕਿ ਐਜ਼ ਏ MLA ਨਾਭੇ ਦੀ ਸੰਗਤ ਨੇ ਮੌਕਾ ਦਿੱਤਾ। ਸੋ ਰਾਜਨੀਤੀ ਦੇ ਵਿੱਚ ਇੱਕ ਜ਼ਰੂਰੀ ਨਹੀਂ, ਇਹ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਨਾ, ਇਹ ਸੁਣਨ ਵਾਲਿਆਂ ਨੂੰ ਐ ਪ੍ਰਭਾਵ ਛੱਡਦੀ ਹੈ ਵੀ ਪਤਾ ਨਹੀਂ ਇਹ ਦੂਜੀਆਂ ਪਾਰਟੀਆਂ ਨੂੰ ਟਿਕਟਾਂ ਦਿੰਦੇ ਆ। ਤੁਸੀਂ ਕੈਨੇਡਾ ਦੀ ਹਿਸਟਰੀ ਕੱਢੋ, ਤੁਸੀਂ ਅਮਰੀਕਾ ਦੀ ਹਿਸਟਰੀ ਕੱਢੋ। ਆ ਹੁਣੇ ਕੈਨੇਡਾ 'ਚ ਇਲੈਕਸ਼ਨ ਹੋ ਕੇ ਹਟੀ ਹੈ, ਟਰੰਪ ਹੁਣੇ ਰਾਸ਼ਟਰਪਤੀ ਬਣੇ ਨੇ, ਉੱਥੇ ਵੀ ਇਦਾਂ ਹੀ ਹੁੰਦਾ ਜੀ। 20% ਪੋਲਿਟਿਕਸ ਦੇ ਵਿੱਚ ਹੁੰਦਾ ਕਿ ਦੂਜੀਆਂ ਪਾਰਟੀਆਂ ਦੇ ਵਿੱਚੋਂ ਚੰਗੀ ਛਵੀ ਵਾਲੇ ਲੋਕਾਂ ਨੂੰ ਜਿਹੜਾ ਜੀ ਉਹ ਦੂਜੀਆਂ ਪਾਰਟੀਆਂ ਮੌਕਾ ਦਿੰਦੀਆਂ ਨੇ। ਇਹ ਕੋਈ ਬੁਰੀ ਗੱਲ ਨਹੀਂ ਹੈ ਜੇ ਕੋਈ ਅੱਛਾ ਬੰਦਾ ਹੈਗਾ। ਮੈਂ ਦੁਬਾਰਾ ਫਿਰ ਗੱਲ ਰਿਪੀਟ ਕਰਦਾ, ਕਾਂਗਰਸ, ਅਕਾਲੀ ਦਲ ਜਾਂ BJP ਜਾਂ ਹੋਰ ਕੋਈ, ਉਹ ਹਰੇਕ ਬੰਦਾ ਮਾੜਾ ਨਹੀਂ ਹੁੰਦਾ। ਪਾਰਟੀਆਂ ਨਹੀਂ ਮਾੜਾ ਹੁੰਦੀਆਂ, ਬੰਦਾ ਮਾੜਾ ਬਣਾ ਦਿੰਦੀਆਂ ਨੇ। ਜਿਹੜੇ ਅੱਛੇ ਲੋਕ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਡਟ ਕੇ ਆਮ ਆਦਮੀ ਪਾਰਟੀ ਦਾ ਸਾਥ ਦਿਓ, ਹਰਮੀਤ ਸੰਧੂ ਸਾਹਿਬ ਦਾ ਸਾਥ ਦਿਓ ਤੇ ਵੱਡੇ ਬਹੁਮਤ ਨਾਲ ਜਿਤਾ ਕੇ ਇਹਨਾਂ ਨੂੰ ਤਰਨਤਾਰਨ ਦੀ ਸੀਟ ਦੁਬਾਰਾ ਆਮ ਆਦਮੀ ਪਾਰਟੀ ਝੋਲੀ 'ਚ ਪਾਓ।
ਬੀਤੇ ਦਿਨ ਕਾਂਗਰਸ ਦੇ ਪ੍ਰਧਾਨ Rajja Warring ਦੇ ਵੱਲੋਂ ਸਰਦਾਰ ਬੂਟਾ ਸਿੰਘ ਜਿਹੜੇ ਸਾਬਕਾ ਗ੍ਰਹਿ ਮੰਤਰੀ ਨੇ, ਜਿਨ੍ਹਾਂ ਨੇ ਪੂਰੇ ਭਾਰਤ ਦੀ ਜਿਹੜੀ ਆ ਉਹ ਵਿਵਸਥਾ ਦੇਖੀ ਆ, ਉਹਨਾਂ ਦੇ ਬਾਰੇ ਕੁਝ ਟਿੱਪਣੀ ਕੀਤੀ ਆ, ਉਹਨਾਂ ਦੇ ਰੰਗ ਨੂੰ ਲੈ ਕੇ, ਉਹਨਾਂ ਦੀ ਜਾਤ ਨੂੰ ਲੈ ਕੇ, ਉਹਨਾਂ ਦੇ ਕਿੱਤੇ ਨੂੰ ਲੈ ਕੇ, ਉਹਨੂੰ ਕਿਵੇਂ ਦੇਖਦੇ?
ਇਹ ਬੜੀ ਗਿਰੀ ਹੋਈ ਮਾਨਸਿਕਤਾ ਹੈ ਜੀ। ਰਾਜਾ ਤਾਂ ਹੁਣ ਕਹਿਣ ਨੂੰ ਜੀ ਨਹੀਂ ਕਰਦਾ, ਉਹ ਤਾਂ ਨਾਂ ਹੀ ਉਹਦਾ ਰਾਜਾ, ਉੱਦਾਂ ਹੀ ਕਾਗਜ਼ਾਂ 'ਚ, ਵੈਸੇ ਰਾਜੇ ਰੂਜੇ ਤਾਂ ਕਾਹਨੂੰ ਇਹ। ਉਹਦੀ ਮਾਨਸਿਕਤਾ ਕਿ ਜੀ ਕਿ ਗਰੀਬ ਜਾਂ ਖੇਤਾਂ 'ਚ ਕੰਮ ਕਰਦਾ, ਕਾਲਾ ਜਾਂ, what is this? ਇਹ ਕੀ ਨੌਨਸੈਂਸ ਹੈ ਜੀ ਕਿ ਗਰੀਬ ਲੋਕਾਂ ਨੂੰ ਹੁਣ ਤੁਸੀਂ ਵਿਚਾਰੇ ਕਰਕੇ ਹੁਣ ਐਂ ਦੱਸੋਗੇ ਵੀ ਜੇ ਕਾਲਾ, ਮੰਨ ਲਓ ਮੈਂ ਕਿਤੇ ਜਾਣਾ ਹੋਵੇ ਜੀ, ਤੁਸੀਂ ਮੈਨੂੰ ਇਹ ਦੱਸੋਗੇ ਵੀ ਫਲਾਣਾ ਇੱਕ ਜੀ ਐਸੀ ਸਮਾਜ ਦੇ ਵਿੱਚੋਂ ਪਰਿਵਾਰ ਹੈ ਜੀ, ਉਹ ਕਾਲਾ ਜਿਹਾ ਜੀ, ਉਹ ਬਾਹਰ ਖੇਤਾਂ 'ਚ ਕੰਮ ਜਾ ਕਰਦਾ ਜੀ ਤੇ ਗਰੀਬ ਜਿਹਾ ਜੀ ਵਿਚਾਰਾ ਜਿਹਾ, ਉਹਨੂੰ ਜਾ ਕੇ ਮਿਲ ਲਓ। ਇਦਾਂ ਹੁੰਦਾ ਜੀ ਕੋਈ? ਇਹ ਸਾਡਾ ਸੱਭਿਆਚਾਰ ਹੀ ਨਹੀਂ ਜੀ। ਔਰ ਇਹ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ। ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਭ ਨੂੰ ਸਰਬ ਬਰਾਬਰ ਰੱਖਿਆ ਗਿਆ ਜੀ। ਇੱਥੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ ਜੀ। ਇੱਥੇ ਭਗਤ ਕਬੀਰ ਜੀ ਦੀ ਵੀ ਦਰਜ ਹੈ ਜੀ, ਭਗਤ ਪੀਪਾ ਦੀ ਵੀ ਦਰਜ ਹੈ। ਸਭ ਨੂੰ ਬਰਾਬਰ ਮਾਨਤਾ ਦਿੱਤੀ ਹੈ ਗੁਰੂ ਸਾਹਿਬ ਨੇ। ਇਹ ਕੌਣ ਹੁੰਦੇ ਨੇ ਜੀ ਇਹ ਪੱਖਪਾਤ ਕਰਨ ਵਾਲੇ? Rajja Warring ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕਿਆ ਵਿਅਕਤੀ ਹੈ ਜੀ, ਉਹਨੂੰ ਆਪਣਾ ਇਲਾਜ ਕਰਾਉਣਾ ਚਾਹੀਦਾ। ਬਾਕੀ ਪੰਜਾਬ ਦੇ ਲੋਕ ਇਲਾਜ ਕਰ ਦੇਣਗੇ। ਇਹਦੇ ਅੰਦਰੋਂ ਜਿਹੜੀ ਜ਼ਹਿਰ ਸੀ ਨਾ ਜੀ, ਉਹ ਬਾਹਰ ਉਗਲ ਕੇ ਆ ਗਈ ਹੈ ਔਰ ਪਤਾ ਲੱਗ ਗਿਆ ਕਿ ਇਹਦੇ ਦਿਲ 'ਚ ਕੀ ਚੱਲਦਾ ਜੀ, ਕਾਂਗਰਸ ਦੇ ਦਿਲ 'ਚ ਕੀ ਚੱਲਦਾ ਜੀ, ਇਹ ਕੀ ਸੋਚਦੇ ਨੇ ਜੀ। ਇਹ ਗਰੀਬਾਂ ਨੂੰ ਸਿਰਫ ਐ ਸਮਝਦੇ ਨੇ ਕਿ ਇਹ ਵੋਟਾਂ ਨੇ ਸਿਰਫ। ਇਹ ਗਰੀਬ ਨਹੀਂ, ਇਹ ਹਿੰਦੁਸਤਾਨ ਹੈ, ਹਿੰਦੁਸਤਾਨ। ਇਹ ਉਹ ਗਰੀਬ ਨੇ ਜਿਹੜੇ ਵੱਡੀਆਂ ਵੱਡੀਆਂ ਸੜਕਾਂ, ਵੱਡੇ ਵੱਡੇ ਹਾਈਵੇ ਬਣਾਉਂਦੇ ਆ। ਇਹ ਉਹ ਲੋਕ ਆ ਜਿਹੜੇ ਵੱਡੇ ਵੱਡੇ ਟਾਵਰ ਬਣਾਉਂਦੇ ਆ ਸ਼ਹਿਰਾਂ ਦੇ ਵਿੱਚ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਂਦੇ ਆ। ਇਹ ਉਹ ਲੋਕ ਆ ਜਿਹੜਾ ਖੇਤਾਂ ਦੇ ਵਿੱਚ ਕੰਮ ਕਰਕੇ ਦੇਸ਼ ਦਾ ਢਿੱਡ ਭਰਦੇ ਨੇ ਜੀ। ਇਹ ਉਹ ਨੇ ਜੀ, ਇਹ ਮਜ਼ਦੂਰ ਮਿਹਨਤਕਸ਼ ਲੋਕ ਨੇ। ਸੰਤ ਰਾਮ ਉਦਾਸੀ ਨੇ ਕਿਹਾ ਨਾ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਇਹ ਉਹੀ ਸੂਰਜ ਆ, ਇਹ ਚੜ ਗਿਆ ਹੁਣ। ਇਹ Rajja Warring ਸਾਹਿਬ, ਤੁਹਾਡਾ ਕੰਮ ਨਿਬੜ ਲਿਆ ਹੁਣ। ਹੁਣ ਜਿੰਨੀਆਂ ਮਰਜ਼ੀ ਮਾਫੀਆਂ ਮੰਗੀ ਜਾਓ, ਗਾਲ ਕੱਢ ਕੇ ਤੁਸੀਂ ਕਿਸੇ ਦੀ ਬੇਇੱਜ਼ਤ ਕਰਕੇ ਬਾਅਦ ਚ ਵਿੱਚ ਮਾਫੀ ਮੰਗ ਲਓ, ਇਹ ਬਿਲਕੁਲ ਗਲਤ ਗੱਲ ਆ। ਮਜ਼ਹਬੀ ਭਾਈਚਾਰਾ ਸਾਡਾ ਭਾਈਚਾਰਾ, ਸਾਡੇ ਲੋਕ ਨੇ ਔਰ ਅਸੀਂ ਆਪਣੀ ਇਸ ਮਿੱਟੀ ਦੇ ਵਿੱਚ ਇਸ ਕਿਸਮ ਦੀ ਜਾਤ ਪਾਤ ਦਾ ਬੀਜ ਨਹੀਂ ਅਸੀਂ ਚਾਹੁੰਦੇ ਕੋਈ ਬੰਦਾ ਇਦਾਂ ਦਾ ਕੋਈ ਕਰੇ। ਇਨਸਾਨੀਅਤ ਤੌਰ ਤੇ ਕੰਮ ਕਰੋ। ਬੂਟਾ ਸਿੰਘ ਜੀ, ਸਰਦਾਰ ਬੂਟਾ ਸਿੰਘ ਜੀ ਸਤਿਕਾਰਯੋਗ ਨੇ, ਗ੍ਰਹਿ ਮੰਤਰੀ ਰਹੇ ਪੂਰੇ ਦੇਸ਼ ਦੇ। ਬੂਟਾ ਸਿੰਘ ਜੀ ਇਸ ਕਰਕੇ ਨਹੀਂ ਗ੍ਰਹਿ ਮੰਤਰੀ ਰਹੇ ਵੀ ਉਹ ਐਸਸੀ ਸਮਾਜ ਚੋਂ ਸੀ। ਬੂਟਾ ਸਿੰਘ ਜੀ ਇਸ ਕਰਕੇ ਗ੍ਰਹਿ ਮੰਤਰੀ ਸੀ ਕਿਉਂਕਿ ਉਹਨਾਂ ਦੇ ਵਿੱਚ ਲਿਆਕਤ ਸੀਗੀ। ਅੱਜ ਸਾਡੇ ਦੇਸ਼ ਦੀ ਰਾਸ਼ਟਰਪਤੀ, ਮੈਂ ਸਤਿਕਾਰਯੋਗ ਸਾਡੇ ਮੈਡਮ ਦ੍ਰੋਪਦੀ ਮੁਰਮੂ ਜੀ ਰਾਸ਼ਟਰਪਤੀ ਨੇ ਜੀ, ਉਹ ਵੀ ਤਾਂ ਐਸਸੀ ਸਮਾਜ ਦੇ ਵਿੱਚੋਂ ਆਉਂਦੇ ਆ ਜੀ। ਕਿ ਇਹ ਆਪਾਂ ਇਸ ਗੱਲ ਨੂੰ ਇਹ ਕਰਕੇ ਦੇਖੀਏ ਵੀ ਐਸਸੀ ਸਮਾਜ ਦਾ ਜੀ ਇਹਨੂੰ ਤਾਂ ਮੌਕਾ ਮਿਲਦਾ। No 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 no, SC ਸਮਾਜ ਦੇ ਵਿੱਚ ਤਾਂ ਕੰਪੀਟੀਸ਼ਨ ਹੀ ਬਹੁਤ ਹੋ ਗਿਆ ਜੀ, ਪੜ੍ਹੇ ਲਿਖੇ ਬਹੁਤ ਆ ਗਏ ਜੀ, IAS PCS officer ਨੇ, ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ ਨੇ ਜੀ। ਹੁਣ ਉਹ ਸਮਾਜ ਨਹੀਂ ਰਿਹਾ ਐਸਸੀ ਕਿ ਘਾਹ ਜਿਹਾ ਵੱਢਦੇ ਸੀ ਜੀ, ਗਰੀਬ ਜਿਹੇ ਲੋਕ ਸੀ, ਕਾਲੇ ਜਿਹੇ ਰੰਗ ਦੇ, ਠੀਕ ਹੈ ਨਾ ਜੀ। ਇਹ ਗਲਤ ਗੱਲਾਂ ਨੇ ਜੀ, ਇਹ ਨਹੀਂ ਸ਼ੋਭਦੀਆਂ ਔਰ ਖਾਸ ਕਰਕੇ ਪੰਜਾਬ ਦੀ ਧਰਤੀ ਤੇ ਗੱਲਾਂ ਨਹੀਂ ਸ਼ੋਭਦੀਆਂ। Rajja Warring ਸਾਹਿਬ, ਤੁਸੀਂ ਆਪਣੇ ਤਬੂਤ ਦੇ ਵਿੱਚ ਕਿੱਲ ਗੱਡ ਲਿਆ। ਐਸਸੀ ਸਮਾਜ ਨੂੰ ਇਹ ਗੱਲ ਕਹਿ ਕੇ ਨਾ ਤੁਸੀਂ ਬਹੁਤ ਮਾੜਾ ਤੇ ਘਟੀਆ ਮਾਨਸਿਕਤਾ ਦਾ ਪ੍ਰਦਰਸ਼ਨ ਕੀਤਾ, ਤੁਹਾਨੂੰ ਇਹ ਭੁਗਤਣਾ ਪੈਣਾ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਿਆਨ ਦਿੰਦੇ ਨੇ, ਉਹ ਕਹਿੰਦੇ ਵੀ ਹਰਮੀਤ ਸਿੰਘ ਸੰਧੂ ਪਹਿਲਾਂ ਅਕਾਲੀ ਦਲ ਦੇ ਵਿੱਚ ਸੀਗੇ। ਉਹ ਕਹਿੰਦੇ ਆਮ ਆਦਮੀ ਪਾਰਟੀ ਆਪਣੇ ਕੰਮ ਗਿਣਾ ਕੇ ਕਹਿੰਦੇ ਵੋਟਾਂ ਮੰਗੇ, ਕਹਿੰਦੇ ਉਹ ਤਾਂ ਹਰਮੀਤ ਸਿੰਘ ਸੰਧੂ ਦੇ ਜਿਹੜੇ ਸਾਡੀ ਪਾਰਟੀ 'ਚ ਰਹਿੰਦੇ ਆ ਕੰਮ ਕੀਤੇ ਨੇ, ਸਾਡੀ ਪਾਰਟੀ ਨੇ ਕੰਮ ਕੀਤੇ ਨੇ, ਕਹਿੰਦੇ ਉਹੀ ਗਿਣਾ ਕੇ ਵੋਟਾਂ ਮੰਗੀ ਜਾਂਦੇ ਨੇ।
ਜੇ ਹਰਮੀਤ ਸਿੰਘ ਸੰਧੂ ਅਕਾਲੀ ਦਲ 'ਚ ਨਹੀਂ ਰਿਹਾ, ਕਮਜ਼ੋਰੀ ਕਿਹਦੀ ਹੈ ਜੀ?
ਕਮਜ਼ੋਰੀ ਕਿਹਦੀ ਹੈ ਜੀ? ਜੇ ਐਡੀ ਗੱਲਬਾਤ ਹੁੰਦੀ ਅਕਾਲੀ ਦਲ 'ਚ ਫਿਰ ਉੱਥੇ ਰਹਿੰਦੇ ਜੀ, ਠੀਕ ਹੈ ਨਾ? ਉਹ ਕਿਉਂ ਆਏ ਆਮ ਆਦਮੀ ਪਾਰਟੀ 'ਚ? ਉਹਨਾਂ ਨੂੰ ਲੱਗਿਆ ਕਿ ਇੱਧਰ ਦਾ ਕੰਮ ਨਿਬੜ ਲਿਆ ਹੁਣ, ਉਹਨਾਂ 'ਚ ਨਹੀਂ ਹੈਗੀ ਗੱਲਬਾਤ, ਅਕਾਲੀ ਦਲ ਦੀ ਨਹੀਂ ਹੈਗੀ ਗੱਲਬਾਤ, ਇਸ ਕਰਕੇ ਉਹ ਆਮ ਆਦਮੀ ਪਾਰਟੀ 'ਚ ਆਏ ਆ। ਦੂਜੀ ਗੱਲ ਇਹ ਆ, ਹਰਮੀਤ ਸੰਧੂ ਸਾਹਿਬ ਜਿਹੜੇ ਇੱਕ ਅੱਛੇ ਇਨਸਾਨ ਨੇ, ਵਧੀਆ ਛਵੀ ਵਾਲੇ ਨੇ, ਹਰ ਦੀ ਮਦਦ ਕਰਨ ਵਾਲੇ ਨੇ, ਸਿਆਣੇ ਨੇ, ਸੂਝਵਾਨ ਨੇ। ਇਸ ਕਰਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਰਵੇ ਕਰਾ ਕੇ ਹਰ ਚੀਜ਼ ਚੈੱਕ ਕਰਕੇ ਫਿਰ ਅੱਗੇ ਮੌਕਾ ਦਿੰਦੀ ਹੈ। ਤਾਂ ਉਹਨਾਂ ਨੇ ਮੌਕਾ ਦਿੱਤਾ ਜੀ। ਇਹ ਮੌਕਾ ਜਿਹੜਾ ਇਸ ਕਰਕੇ ਨਹੀਂ ਦਿੱਤਾ ਵੀ ਉਹ ਤਿੰਨ ਵਾਰ MLA ਰਹੇ ਆ, ਇਸ ਕਰਕੇ ਮੌਕਾ ਦਿੱਤਾ ਕਿ ਉਹ ਇੱਕ ਅੱਛੇ ਇਨਸਾਨ ਨੇ। ਜਿਹੜਾ ਬੰਦਾ ਅੱਜ ਕੱਲ੍ਹ ਤਾਂ ਕਦੇ ਮੜੀਆਂ ਦਾ ਕੋਈ ਪ੍ਰਧਾਨ ਬਣ ਜਾਵੇ ਨਾ ਜੀ, ਤੇ ਦੂਜੀ ਵਾਰ ਪ੍ਰਧਾਨ ਬਣ ਜਾਵੇ ਜੀ, ਉਹ ਫੂੰ ਫਾਂ ਕਰਨ ਲੱਗ ਜਾਂਦਾ। ਤਿੰਨ ਵਾਰ MLA ਬਣ ਕੇ ਵੀ ਜ਼ਮੀਨ ਤੇ ਰਹਿ ਕੇ ਲੋਕਾਂ ਦੇ ਕੰਮ ਕਰਨ ਵਾਲੇ ਬੰਦੇ ਨੂੰ ਤੁਸੀਂ ਕੀ ਕਹੋਗੇ ਜੀ? ਉਹ ਕੋਈ ਪਾਰਟੀ ਦਾ ਥੋੜਾ ਹੋ ਗਿਆ ਜੀ। ਪਹਿਲੀ ਵਾਰ MLA ਬਣ ਸਕਦਾ ਬੰਦਾ ਹਵਾ ਨਾਲ, ਦੂਜੀ ਵਾਰ ਕੰਮ ਨਾ ਬਣੂ, ਤੀਜੀ ਨਾਲ ਜੇ ਫੇਰ ਕੰਮ ਕਰੂ ਤਾਂ ਬਣੂ, ਚੌਥੀ ਵਾਰ ਤਾਂ ਕਿਸਮਤ ਵਾਲਾ ਹੀ ਹੈ ਜੀ। ਜੇ ਕੰਮ ਕੋਈ ਕਰੂਗਾ ਤਾਂ ਹੀ ਕੋਈ ਲੋਕ ਵੋਟ ਪਾਉਂਦੇ ਆ। ਲੋਕ ਸਿਆਣੇ ਨੇ ਜੀ ਪੰਜਾਬ ਦੇ। ਸੋ ਇਸ ਕਰਕੇ ਬਾਦਲ ਸਾਹਿਬ ਤੁਸੀਂ ਆਪਣਾ ਸੰਭਾਲੋ। ਆ ਜਿਹੜਾ ਇੱਕ ਆਹ ਦੂਜਾ ਇੱਕ ਹੋਰ ਅਕਾਲੀ ਦਲ, ਹੁਣ ਤਾਂ ਪਤਾ ਨਹੀਂ ਕਿੰਨੇ ਕੁ ਬਣ ਗਏ ਜੀ, ਪਤਾ ਨਹੀਂ ਲੱਗ ਰਿਹਾ। ਤੁਸੀਂ ਆਪ ਦਾ ਕੰਮ ਦੇਖੋ, ਆਮ ਆਦਮੀ ਪਾਰਟੀ ਚੜ੍ਹਦੀ ਕਲਾ 'ਚ ਤੇ ਚੜ੍ਹਦੀ ਕਲਾ 'ਚ ਰਹੂਗੀ ਜੀ।
ਜੀ, ਆਖਰੀ ਸਵਾਲ ਆ ਮਾਨ ਸਾਹਿਬ, ਕੱਲ੍ਹ ਦੀ ਗੱਲ ਆ, ਕੱਲ੍ਹ ਵੀ ਇੱਕ ਜਿਹੜਾ ਵਿਵਾਦਿਤ ਬਿਆਨ Rajja Warring ਦੇ ਵੱਲੋਂ ਦਿੱਤਾ ਗਿਆ। ਉਹ ਕਹਿੰਦੇ ਜੇ ਪੰਜਾਬ 'ਚੋਂ ਗੈਂਗਸਟਰਵਾਦ ਖਤਮ ਕਰਨਾ, ਕਹਿੰਦੇ ਜਿੰਨੇ ਵੀ ਗੈਂਗਸਟਰ ਨੇ ਇਹਨਾਂ ਦੇ ਘਰਦਿਆਂ ਦੇ ਪਰਚੇ ਦਿਓ, ਇਹਨਾਂ ਤੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਦੇ ਪਰਚੇ ਦਿਓ, ਕਹਿੰਦੇ ਆਪਣੇ ਆਪ ਖਤਮ ਹੋ।
ਜਦੋਂ ਇਹਨਾਂ ਦੀ ਸਰਕਾਰ ਸੀ ਕਾਂਗਰਸ ਦੀ, ਉਦੋਂ ਦਾ ਕੁਝ ਕੀਤਾ ਨਹੀਂ ਜੀ। ਉਦੋਂ ਵੀ ਤਾਂ ਗੈਂਗਸਟਰਵਾਦ ਐਂ ਚੱਲਦਾ ਸੀ। ਆਮ ਪਾਰਟੀ ਨੇ ਇਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਕੀਤਾ ਵੀ ਹੈ। ਉਦੋਂ ਵੀ ਤਾਂ ਚੱਲਦਾ ਸੀ ਜੀ ਕਿੰਨਾ ਕੁਝ। ਉਦੋਂ ਪੰਜਾਬ ਦੇ ਵਿੱਚ ਬਹੁਤ ਕੁਝ ਹੋਇਆ ਜੀ। ਤੇ ਇਹ ਚੀਜ਼ ਨੂੰ ਮੈਂ ਬਿਲਕੁਲ ਹੀ, ਪਰਿਵਾਰ ਹੋ ਸਕਦਾ ਕਿਸੇ ਦਾ ਧੀ ਪੁੱਤ ਕੋਈ ਗੈਂਗਸਟਰਵਾਦ ਦੇ ਵਿੱਚ ਪੈ ਗਿਆ ਹੋਵੇ, ਠੀਕ ਹੈ ਜੀ, ਉਹਨੂੰ ਉਹਦੀ ਸਜ਼ਾ ਮਿਲਣੀ ਚਾਹੀਦੀ ਹੈ। ਜੇ ਪਰਿਵਾਰ, ਜੇ ਬਾਪੂ ਇਮਾਨਦਾਰ ਆ, ਵਧੀਆ ਕੰਮ ਕਰਨ ਵਾਲਾ, ਤਾਂ ਪਰਿਵਾਰ ਜਿਹੜਾ ਜੀ ਉਹ ਤਾਂ ਸਮਝਾਉਣ 'ਚ ਮਾਂ-ਬਾਪ ਥੋੜਾ ਕਦੇ ਚਾਹੁੰਦਾ ਕਿ ਮੇਰਾ ਪੁੱਤ ਕੋਈ ਬੁਰਾ ਕਰੇ, ਠੀਕ ਹੈ ਜੀ। ਤੇ ਉਹ ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ, ਇਹ ਮਾਨਸਿਕ ਤੌਰ ਤੇ ਪਰੇਸ਼ਾਨ ਹੋਇਆ ਵਿਅਕਤੀ ਹੈ ਜੀ, ਇਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ। ਪੰਜਾਬ ਦੇ ਵਿੱਚੋਂ ਗੈਂਗਸਟਰ ਖਤਮ ਹੋਣਾ ਚਾਹੀਦਾ, ਮੈਂ ਵੀ ਕਹਿੰਦਾ ਕਿ ਚਾਹੀਦਾ, ਪੰਜਾਬ 'ਚ ਖਤਮ ਹੋਣਾ ਚਾਹੀਦਾ, ਪਰ ਇਹ ਥੋੜਾ ਜੀ ਕਿ ਆਪਾਂ ਕੋਈ ਇੱਕ ਜੇ ਇਕੱਲਾ ਇੱਕ ਬੰਦਾ ਚੋਰ, ਆਪਾਂ ਸਾਰਾ ਪਿੰਡ ਪਿੰਡ ਜਿਹੜਾ ਉਹਨੂੰ ਚੋਰ ਬਣਾ ਦਈਏ, ਹਨਾ? ਹਰ ਪਰਿਵਾਰ ਦੀ ਇੱਕ ਰਿਸਪੈਕਟ ਆ, ਹਰ ਇੱਕ ਮਾਂ-ਬਾਪ ਦੀ ਆਪਣੀ ਰਿਸਪੈਕਟ ਆ। ਕਿਸੇ ਦਾ ਪੁੱਤ ਸਾਧ ਹੋ ਸਕਦਾ, ਕਿਸੇ ਦਾ ਚੋਰ ਹੋ ਸਕਦਾ ਜੀ, ਉਹਨੂੰ ਸੁਧਾਰਿਆ ਜਾ ਸਕਦਾ ਜੀ। ਪਰ ਜੇ ਆਪਾਂ ਕਹੀਏ ਵੀ ਸਾਰਾ ਪਰਿਵਾਰ ਹੀ ਜਿਹੜਾ ਜੀ ਉਹਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰੋ, this is not right way. ਇਹ ਸਹੀ ਗੱਲ ਨਹੀਂ। ਜਿਹੜਾ ਦੋਸ਼ੀ ਹੈ ਜਾਂ ਜਿਹੜਾ ਕੋਈ ਗਲਤ ਕੰਮ ਕਰਦਾ, ਉਹਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਆਮ ਆਦਮੀ ਪਾਰਟੀ ਕਰ ਰਹੀ ਹੈ ਜੀ।
ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਸੋ ਸਾਡੇ ਨਾਲ ਨਾਭਾ ਤੋਂ MLA DEV Maan ਮੌਜੂਦ ਸੀ, ਜਿਨ੍ਹਾਂ ਨੇ ਤਰਨਤਾਰਨ ਦੇ ਵਿੱਚ ਜਿੱਦਾਂ ਦੇ ਹਾਲਾਤ ਚੱਲ ਰਹੇ ਆ, ਜਿਸ ਪ੍ਰਕਾਰ ਦੇ ਨਾਲ ਜਿਹੜੀ ਹੈ ਚੋਣ ਪ੍ਰਕਿਰਿਆ ਚੱਲ ਰਹੀ ਆ, ਉਸ ਬਾਰੇ ਗੱਲਬਾਤ ਕੀਤੀ। ਤੁਹਾਨੂੰ ਇਹ ਵਾਰ ਚਾਰ ਚਰਚਾ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।